ਆ ਟਾਵਰ ਦੇ ਉੱਤੇ ਬੈਠਾ ਹੋਇਆ ਨਾ ਸਿੰਘ, ਕਿੰਨਾ ਲੰਮਾ ਸਮਾਂ ਹੋ ਗਿਆ, ਸਾਡੇ ਤੁਹਾਡੇ ਵਿੱਚੋਂ ਕੌਣ ਗਿਆ ਉੱਥੇ ਹਾਜ਼ਰੀ ਲਵਾਉਣ ਵਾਸਤੇ? ਕੋਈ ਵੀ ਨਹੀਂ। ਅਸੀਂ ਉਹਦੀ ਬਾਤ ਨਹੀਂ ਪੁੱਛ ਰਹੇ। ਤੇ ਰੱਬ ਨਾ ਕਰੇ ਜਿਉਂਦੇ ਬੰਦੇ ਦੀ ਕਦਰ ਕਰਿਆ ਕਰੀਏ। ਜਦੋਂ ਬੰਦਾ ਚਾਲਾ ਮਾਰ ਜਾਂਦਾ ਨਾ, ਅਕਾਲ ਚਲਾਣਾ ਕਰ ਜਾਂਦਾ, ਫਿਰ ਫੇਸਬੁੱਕ ਤੇ ਅਸੀਂ ਪੋਸਟਾਂ ਪਾਉਂਦੇ ਫਿਰਦੇ ਹਾਂ ਜੀ ਪੰਥ ਨੂੰ ਕੌਮ ਨੂੰ ਘਾਟਾ ਪੈ ਗਿਆ। ਜਦੋਂ ਜਿਉਂਦਾ ਸਾਂਭਿਆ ਕਿਸੇ ਨੇ? ਗਿਆ ਕੋਈ ਉੱਥੇ ਹਾਜ਼ਰੀ ਲਵਾਉਣ ਵਾਸਤੇ? ਜਿਉਂਦੇ ਬੰਦੇ ਦੀ ਕਦਰ ਕਰੀਏ। ਇਹ ਦੁਖਾਂਤ ਆ ਸਾਡਾ ਵੀ ਜਦੋਂ ਮਰ ਜਾਂਦਾ ਹੈ ਨਾ ਕੋਈ ਕੋਈ ਪੰਥ ਦਾ, ਕੋਈ ਕੌਮ ਦਾ ਯੋਧਾ ਅਕਾਲ ਚਲਾਣਾ ਕਰ ਜਾਂਦਾ, ਭੋਗਾਂ ਦੇ ਉੱਤੇ ਲੱਖਾਂ ਦੀ ਗਿਣਤੀ ਵਿੱਚ ਇਕੱਠ। ਪਰ ਜਿਉਂਦਾ ਜਦੋਂ ਬੰਦਾ ਜਿਉਂਦਾ ਉਦੋਂ ਉਦੋਂ ਅਸੀਂ ਕਹਿੰਦੇ ਆ ਵੀ ਇਹ ਗਦਾਰ ਆ, ਇਹ ਤੇ ਬੀਜੇਪੀ ਦਾ ਬੰਦਾ, ਇਹ ਤੇ ਆਮ ਆਦਮੀ ਪਾਰਟੀ ਦਾ ਬੰਦਾ, ਇਹ ਤੇ ਅਕਾਲੀ ਦਲ ਦਾ ਬੰਦਾ, ਇਹ ਤੇ ਕਾਂਗਰਸ ਦਾ ਬੰਦਾ। ਜਿਉਂਦੇ ਬੰਦੇ ਦੀ ਕਦਰ ਨਹੀਂ ਕਰਦੇ, ਜਦੋਂ ਅਕਾਲ ਚਲਾਣਾ ਕਰ ਜਾਂਦਾ ਭੋਗਾਂ ਦੇ ਉੱਤੇ ਵੱਡੇ ਵੱਡੇ ਇਕੱਠ ਕਰਦੇ ਫਿਰਦੇ ਆ। ਭੋਗਾਂ ਦੇ ਉੱਤੇ ਇਕੱਠ ਕਰਨ ਦਾ ਕੋਈ ਲਾਹਾ ਨਹੀਂ, ਕੋਈ ਫਾਇਦਾ ਨਹੀਂ। ਜਿਉਂਦੇ ਬੰਦੇ ਦੀ ਕਦਰ ਕਰੋ, ਜਿਉਂਦੇ ਬੰਦੇ ਦੀ ਬਾਂਹ ਫੜੋ, ਜਿਉਂਦੇ ਬੰਦੇ ਦਾ ਸਾਥ ਦਿਓ। ਬਾਅਦ ਵਿੱਚ ਵੱਡੇ ਵੱਡੇ ਇਕੱਠ ਕਰਨ ਦਾ ਕੋਈ ਲਾਹਾ ਨਹੀਂ ਹੈਗਾ। ਜਿਉਂਦੇ ਬੰਦੇ ਦੀ ਕਦਰ ਕਰਿਆ ਕਰੀਏ। ਹੁਣ ਜਿਹੜਾ ਉਹ ਟੈਂਕੀ ਦੇ ਉੱਤੇ ਚੜਿਆ ਵਾਹਿਗੁਰੂ ਚੜਿਆ ਹੋਇਆ ਟਾਵਰ ਦੇ ਉੱਤੇ ਗੁਰੂ ਕਾ ਸਿੰਘ, ਉਹ ਸਾਡੇ ਤੁਹਾਡੇ ਵਾਸਤੇ ਹੀ ਸਨਮਾਨਯੋਗ ਸਾਧ ਸੰਗਤ ਜੀ ਬੈਠਾ ਹੋਇਆ, ਸਤਿਗੁਰੂ ਦਾ ਅਦਬ ਕਰਨ ਵਾਸਤੇ ਟਾਵਰ ਦੇ ਉੱਤੇ ਚੜ੍ਹ ਕੇ ਬੈਠਾ ਧੁੱਪ ਦੇ ਦਿਨਾਂ ਦੇ ਵਿੱਚ। ਆ ਤੁਸੀਂ ਇੱਕ ਘੰਟਾ ਇਹਨਾਂ ਦਿਨਾਂ ਵਿੱਚ ਕੋਠੇ ਦੇ ਉੱਤੇ ਕੁਰਸੀ ਡਾਹ ਕੇ ਤੇ ਬੈਠ ਕੇ ਦਿਖਾ ਦਿਓ, ਮੰਨ ਜਾਵਾਂਗੇ ਭਾਈ ਤੁਹਾਨੂੰ। ਪਰ ਉਹ ਸਿੰਘ ਟਾਵਰ ਦੇ ਉੱਤੇ ਬੈਠਾ ਹੋਇਆ ਦੋ ਸਾਲ ਹੋ ਗਏ ਆ, ਪਰ ਕੋਈ ਵੀ ਬਾਤ ਨਹੀਂ ਉਹਦੀ ਜਾ ਕੇ ਪੁੱਛ ਰਿਹਾ। ਅਸੀਂ ਰਾਗੀ ਢਾਡੀ ਗ੍ਰੰਥੀ ਪਤਾ ਕੀ ਕਹਿੰਦੇ ਆ ਵੀ ਸਾਡਾ ਪਿੰਡਾਂ ਵਾਲੇ ਲੋਕੀ ਅਦਬ ਨਹੀਂ ਕਰਦੇ, ਸਾਨੂੰ ਲੋਕੀ ਭੇਟਾ ਨਹੀਂ ਦਿੰਦੇ, ਲੋਕੀ ਸਾਡਾ ਮਾਣ ਸਨਮਾਨ ਨਹੀਂ ਕਰਦੇ। ਤੇ ਮੈਂ ਆਪਣੇ ਲਾਣੇ ਨੂੰ ਕਹਿੰਦਾ ਵੀ ਅਸੀਂ ਕਿੰਨਾ ਕੁ ਉੱਥੇ ਜਾ ਕੇ ਹਾਜ਼ਰੀ ਭਰੀਏ, ਕਿੰਨੇ ਕੁ ਢਾਡੀ ਗਏ, ਕਿੰਨੇ ਕੁ ਕਵੀਸ਼ਰ ਗਏ, ਕਿੰਨੇ ਕੁ ਰਾਗੀ ਗਏ, ਕਿੰਨੇ ਕੁ ਪ੍ਰਚਾਰਕ ਗਏ, ਕਿੰਨੇ ਕੁ ਉੱਥੇ ਗ੍ਰੰਥੀ ਗਏ। ਸਾਡਾ ਸਤਿਕਾਰ ਤੇ ਤਾਂ ਹੀ ਹੋਣਾ ਨਾ ਜੇ ਅਸੀਂ ਆਪਣਿਆਂ ਦਾ ਸਤਿਕਾਰ ਕਰਾਂਗੇ। ਆਪਣਿਆਂ ਨੂੰ ਤੇ ਅਸੀਂ ਇੱਕ ਪਾਸੇ ਤੇ ਕਰਕੇ ਰੱਖ ਦਿੱਤਾ, ਜੇ ਅਸੀਂ ਆਪਣਿਆਂ ਦਾ ਸਤਿਕਾਰ ਕਰਾਂਗੇ ਦੁਨੀਆ ਦੇ ਲੋਕਾਂ ਨੇ ਤਾਂ ਹੀ ਸਾਡਾ ਸਤਿਕਾਰ ਕਰਨਾ ਹੈ। ਇਹ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਵੀ ਗੁਰੂ ਕੇ ਗ੍ਰੰਥੀ ਸਿੰਘਾਂ ਦਾ ਕੋਈ ਸਨਮਾਨ ਨਹੀਂ ਕਰਦਾ, ਢਾਡੀਆਂ ਦਾ, ਕਵੀਸ਼ਰਾਂ ਦਾ ਕੋਈ ਸਨਮਾਨ ਨਹੀਂ ਕਰਦਾ। ਅਸੀਂ ਕਿੰਨਾ ਕੁ ਸਤਿਕਾਰ ਉਹਨਾਂ ਦਾ ਕਰ ਰਹੇ ਹਾਂ ਜਿਹੜੇ ਸਾਡੇ ਗੁਰੂ ਦੇ ਵਾਸਤੇ ਉੱਥੇ ਟਾਵਰ ਦੇ ਉੱਤੇ ਚੌਂਕੜਾ ਮਾਰ ਕੇ ਬੈਠੇ। ਕਿੰਨਾ ਕੁ ਅਸੀਂ ਸਾਥ ਦੇ ਰਹੇ, ਕਿੰਨੇ ਕੁ ਢਾਡੀ, ਕਿੰਨੇ ਕੁ ਰਾਗੀ, ਕਿੰਨੇ ਕੁ ਪ੍ਰਚਾਰਕ ਹੈ ਜਿਹੜੇ ਉੱਥੇ ਹਾਜ਼ਰੀ ਲਵਾ ਕੇ ਆਏ। ਮੈਂ ਬੇਨਤੀ ਕਰਾਂ ਭਾਈ ਜ਼ਰੂਰ ਉੱਥੇ ਹਾਜ਼ਰੀ ਲਵਾਉਣ ਵਾਸਤੇ ਜਾਓ। ਭਾਈ ਗੁਰਜੀਤ ਸਿੰਘ ਉਹ ਸਤਿਗੁਰੂ ਜੀ ਦੇ ਅਦਬ ਵਾਸਤੇ ਬੈਠਾ ਹੋਇਆ ਵੀ ਜਿਹੜੇ ਮਹਾਰਾਜ ਦੀ ਬੇਅਦਬੀ ਕਰਦੇ ਉਹਨਾਂ ਵਾਸਤੇ ਇੱਕ ਕਾਨੂੰਨ ਬਣਾਇਆ ਜਾਵੇ ਤੇ ਜਿਹਨੇ ਬੰਦੀ ਸਿੰਘ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ। ਜਿਨ੍ਹਾਂ ਲੋਕਾਂ ਨੇ ਸਤਿਗੁਰੂ ਦੀ ਬੇਅਦਬੀ ਕੀਤੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਉੱਥੇ ਜਾ ਕੇ ਭਾਈ ਗੁਰਜੀਤ ਸਿੰਘ ਦਾ ਸਾਥ ਦਈਏ, ਉੱਥੇ ਜਾ ਕੇ ਹਾਂ ਦਾ ਨਾਅਰਾ ਜ਼ਰੂਰ ਮਾਰੀਏ। ਹਾਂ ਦਾ ਨਾਅਰਾ ਮਾਰਾਂਗੇ, ਆਉਣ ਆਉਣ ਵਾਲੇ ਸਮੇਂ 'ਚ ਇਤਿਹਾਸ 'ਚ ਸਾਡਾ ਨਾਂ ਲਿਖਿਆ ਜਾਊਗਾ।
ਤੇ ਲੱਤਾਂ ਖਿੱਚਣ ਲੱਗ ਪਏ ਤੇ ਸਾਨੂੰ ਯਾਦ ਕਿਸੇ ਨੇ ਨਹੀਂ ਕਰਨਾ। ਮੈਂ ਰਮਤਾ ਵਿੱਚ ਬੇਨਤੀ ਕੀਤੀ ਸੀ, ਲੋਕੀ ਉਹਨੂੰ ਯਾਦ ਕਰਦੇ ਆ ਜਦੋਂ ਪੰਥ ਵਾਸਤੇ, ਕੌਮ ਵਾਸਤੇ ਕੋਈ ਭਲੇ ਦਾ ਕਾਰਜ ਕਰਕੇ ਜਾਵੇ, ਨਹੀਂ ਤੇ ਸਾਨੂੰ ਤੁਹਾਨੂੰ ਵਰੀਨੇ ਤੋਂ ਬਾਅਦ ਕਿਸੇ ਨੇ ਨਹੀਂ ਪੁੱਛਣਾ। ਜੇ ਗੁਰੂ ਘਰ ਵਿੱਚ ਆਏ, ਰੋਟੀਆਂ ਖਾ ਕੇ ਚਲੇ ਗਏ ਤੇ ਚਾਲਾ ਮਾਰ ਕੇ, ਕਿਸੇ ਨੇ ਸਾਡੀ ਤੁਹਾਡੀ ਬਾਤ ਨਹੀਂ ਪੁੱਛੀ। ਉਹਨੂੰ ਲੋਕੀ ਯਾਦ ਕਰਦੇ ਆ ਜਦੋਂ ਕੋਈ ਪੰਥ ਵਾਸਤੇ, ਕੌਮ ਵਾਸਤੇ ਕੋਈ ਭਲੇ ਦਾ ਕਾਰਜ ਕਰਕੇ ਜਾਂਦਾ, ਕੋਈ ਕੁਰਬਾਨੀ ਕਰਕੇ ਜਾਂਦਾ, ਲੋਕੀ ਇਦਾਂ ਉਹਦੀ ਯਾਦ ਵਿੱਚ ਜੋੜ ਮੇਲੇ ਮਨਾਉਂਦੇ।